ਨੌਜਵਾਨਾਂ ਦੇ ਵਿੱਚ ਦੇਖਿਆ ਤੇ ਉਹ ਹੈਰਾਨੀ ਜਨਕਾ ਕਿ ਪੰਜਾਬ ਦੇ ਨੌਜਵਾਨਾਂ ਨੂੰ ਬੜਾ ਵਧਨਾਮ ਕੀਤਾ ਗਿਆ ਲੇਕਿਨ ਕਿਸ ਢੰਗ ਦੇ ਨਾਲ ਉੱਥੇ ਨੌਜਵਾਨ ਕਈ ਦਿਨਾਂ ਤੋਂ ਕੰਮ ਕਰ ਰਹੇ ਆ ਦਿਨ ਰਾਤ ਤੇ ਉਹ ਨੌਜਵਾਨਾਂ ਦੀ ਮਿਹਨਤ ਸਦਕਾ ਜਿਹੜਾ ਵਨ ਟੁੱਟਣ ਤੋਂ ਬਚਿਆ ਉਹ ਉੱਥੇ ਸੈਂਕੜੇ ਟਰਾਲੀਆਂ ਤੇ ਹਜ਼ਾਰਾਂ ਦੀ ਗਿਣਤੀ 'ਚ ਨੌਜਵਾਨ ਕੋਈ ਉੱਥੇ ਬੋਰੀਆਂ ਭਰ ਰਹੇ ਨੇ ਮਿੱਟੀ ਦੀਆਂ ਕੋਈ ਉੱਥੇ ਬੋਰੀਆਂ ਵਨ ਦੇ ਉੱਪਰ ਲਾ ਰਹੇ ਨੇ ਸੋ ਉਹ ਸਾਰੇ ਹੀ ਲੱਗੇ ਹੋਏ ਲੰਗਰ ਲੱਗੇ ਹੋਏ ਨੇ ਉੱਥੇ ਚਾਹ ਦੇ ਲੰਗਰ ਲੱਗੇ ਨੇ ਪ੍ਰਸ਼ਾਦਿਆਂ ਦੇ ਲੰਗਰ ਲੱਗੇ ਹੋਏ ਨੇ ਸმო ਇਤੋਂ ਤੱਕ ਕਿ ਡੀਜ਼ਲ ਦੇ ਲੰਗਰ ਲੱਗੇ ਹੋਏ ਨੇ ਸੋ ਇਹ ਇਹ ਜਜ਼ਬਾ ਜਿਹੜਾ ਦੇਖਣ ਨੂੰ ਮਿਲਿਆ ਨੌਜਵਾਨਾਂ ਦੇ ਵਿੱਚ ਮੈਂ ਸਮਝਦਾ ਕਿ ਕਿ ਅੱਜ ਵੀ ਸਾਡਾ ਜਿਹੜਾ ਪੰਜਾਬ ਦਾ ਨੌਜਵਾਨ ਆ ਤੇ ਅੱਜ ਵੀ ਉਹਦੇ ਅੰਦਰ ਕੋਈ ਵੀ ਜਿਹੜੀ ਕੁਦਰਤੀ ਆਫਤ ਨਾਲ ਲੜਨ ਦਾ ਜਿਹੜਾ ਜਜ਼ਬਾ ਜਿਹੜਾ ਬਰਕਰਾਰ ਹੈਗਾ ਵਾ ਖਾਸ ਤੌਰ ਤੇ ਬੀਬੀਆਂ ਨੇ ਜਿਹੜੀਆਂ ਉਹਨਾਂ ਦਾ ਵੀ ਬਹੁਤ ਵੱਡਾ ਜਿਹੜਾ ਰੋਲ ਰਿਹਾ ਸਾਡੇ ਨੌਜਵਾਨ ਸਭ ਮਨਰਾਜ ਸਿੰਘ ਲਵਾਨਗੜ੍ਹ ਅਵੇ ਬੈਣੀਪਾਲ ਇਹਨਾਂ ਦੀ ਟੀਮਾਂ ਉੱਥੇ ਕੰਮ ਕਰ ਰਹੀਆਂ ਨੇ ਜਗਰਾਜ ਸਿੰਘ ਮੰਡਨਾਂ ਦੀ ਟੀਮਾਂ ਕਰ ਰਹੀਆਂ ਨੇ ਟੀਮਾਂ ਬੈਰਸਾਲ ਇਹਨਾਂ ਦੀਆਂ ਟੀਮਾਂ ਨੇ ਜਿਹੜੀਆਂ ਸਾਰੀਆਂ ਉੱਥੇ ਕੰਮ ਕਰ ਰਹੀਆਂ ਨੇ ਸਾਡੇ ਬੱਬਲੂ ਲੋਪੋ ਜੀ ਉਹਨਾਂ ਦੀ ਟੀਮ ਸਾਰੀ ਕੰਮ ਕਰ ਰਹੀ ਆ ਸਾਡੇ ਰੂਬੀ ਮਾਛੀਵਾੜਾ ਜੀ ਇਹ ਸਾਰੀ ਜਿਹੜੇ ਉੱਥੇ ਪੂਰੀ ਟੀਮਾਂ ਜਿਹੜੀਆਂ ਕਈ ਦਿਨਾਂ ਤੋਂ ਲੱਗੀਆਂ ਹੋਈਆਂ ਨੇ ਸੋ ਨੌਜਵਾਨਾਂ ਦੀ ਬਿਨਾਂ ਸਰਕਾਰ ਇਥੋਂ ਤੱਕ ਪਤਾ ਲੱਗਿਆ ਕਿ ਫਤੇਗੜ ਸਾਹਿਬ ਤੋਂ ਖੰਨੇ ਤੋਂ ਵੀ ਜਿਹੜੇ ਵੱਡੀ ਗਿਣਤੀ 'ਚ ਨੌਜਵਾਨ ਆਏ ਨੇ ਸੋ ਅੱਜ ਮੈਂ ਆਪਣੇ ਵੱਲੋਂ ਵੀ ਉੱਥੇ ਕੋਈ ਡੀਜ਼ਲ ਦਾ ਕੰਮ ਚੱਲ ਰਿਹਾ 2 ਲੱਖ ਰੁਪਏ ਦਾ ਜਿਹੜਾ ਡੀਜ਼ਲ ਹੈਗਾ ਉੱਥੇ ਅਸੀਂ ਜਿਹੜਾ ਆਪਣੇ ਵੱਲੋਂ ਵੀ ਨਿੱਜੀ ਕਮਾਈ ਦੇ ਵਿੱਚੋਂ ਵੀ ਉੱ ਤੇ ਹੋਰ ਵੀ ਜੋ ਸਾਨੂੰ ਹੁਕਮ ਕਰੋ ਸੰਗਤਾਂ ਹਰ ਤਰ੍ਹਾਂ ਦੀ ਮਦਦ ਕਰਾਂਗੇ ਕੀ ਤੁਹਾਨੂੰ ਬਿਲਾ ਦੇ ਹੜ੍ਹਾਂ ਨਹੀਂ ਚੱਲੀ ਕੀ ਕੀ ਬੰਦ ਕਰਾਈ ਹੈ ਜੀ ਸਰਕਾਰ ਨੂੰ ਕੀ ਕਿ ਕੋਈ ਨਾਕਾਮੀ ਜ਼ਾਹਰ ਹੈ ਜਾਂ ਕੀ ਪ੍ਰੋਬਲਮਾਂ ਬੰਦਰ ਕੋਈ ਕਮੀ ਸਾਹਮਣੇ ਆਈ ਹੈ ਦੇਖੋ ਜਦੋਂ ਆਪਸੀਜ਼ਨ ਹੁੰਦਾ ਉਸ ਸਮੇਂ ਜਿਹੜੇ ਇਹ ਬੰਨਾਂ ਇਹਨਾਂ ਦਾ ਧਿਆਨ ਰੱਖਣਾ ਇਹਨਾਂ ਨੂੰ ਮਜ਼ਬੂਤ ਕਰਨਾ ਕਿੱਥੇ ਟੱਕਰ ਟੱਕਰਾਂ ਬਣਦੀ ਲੋੜ ਹੈਗੀ ਆ ਵੀ ਜਿੱਥੋਂ ਜਿੱਥੋਂ ਬੰਨ ਕਮਜ਼ੋਰ ਹੈਗਾ ਤੇ ਉਹਦੇ ਨਾਲ ਹੀ ਨਾ ਦੇਖਿਆ ਜਿਹੜਾ ਦਰਿਆ ਵਾ ਹੁਣ ਇਹ ਖੰਡਿਆਲੇ ਪਾਸੇ ਚੱਲ ਰਿਹਾ ਉੱਪਰਲੇ ਪਾਸੇ ਜ਼ਿਆਦਾ ਵਿਚਾਲੇ ਉੱਚੀ ਆ ਜ਼ਮੀਨ ਤੇ ਸਾਈਡਾਂ ਤੇ ਮਾਈਨਿੰਗ ਹੋਈ ਹੋਈ ਆ ਇਹਦੇ ਕਰਕੇ ਇਹ ਬਨ ਟੁੱਟਣ ਦੇ ਜਿਹੜੇ ਖਤਰੇ ਮਾਈਨਿੰਗ ਕਰਕੇ ਵਧੇ ਹੋਏ ਨੇ ਸੋ ਇਹੀ ਜੇ ਵਿਚਾਲਿਓ ਜਿਹੜੀ ਮਿੱਟੀ ਚੱਕ ਕੇ ਸਾਈਡਾਂ ਤੇ ਸਾਈਡਾਂ ਉੱਚੀਆਂ ਹੋਣ ਵਿਚાળਲਾ ਨੀਮਾ ਹੋਵੇ ਪੋਰਸ਼ਨ ਤਾਂ ਇਹ ਬਨ ਰੁੱਟਣ ਦਾ ਖਤਰਾ ਜਿਹੜਾ ਬਹੁਤ ਘਟ ਜਾਂਦਾ ਸੋ ਦੇ ਨਾਲ ਹੀ ਇਸ ਵਾਰ ਪਤਾ ਸੀ ਵੀ ਇੰਨੀ ਜ਼ਿਆਦਾ ਬਰਸਾਤ ਹੋਣੀ ਆ ਉਹ ਤਾਂ ਨੈਟ ਤੇ ਸਾਰਾ ਕੁਝ ਆ ਜਾਂਦਾ ਤੇ ਸਰਕਾਰ ਨੂੰ ਚਾਹੀਦਾ ਸੀ ਕਿ ਪਹਿਲਾਂ ਹੀ ਸਮੇਂ ਸਿਰ ਪਾਣੀ ਜਿਹੜਾ ਡੈਮਾਂ ਦੇ ਵਿੱਚੋਂ ਘਟਾ ਲਿਆ ਜਾਂਦਾ ਤਾਂ ਜੋ ਇਸ ਤਰ੍ਹਾਂ ਦੇ ਹਾਲਾਤ ਨਾ ਬਣਦੇ ਤੇ ਅੱਜ ਕਰੋੜਾਂ ਅਰਬਾਂ ਦਾ ਨੁਕਸਾਨ ਆ ਜਿਹੜਾ ਸੋਚੇ ਪੰਜਾਬ ਦੇ ਅੰਦਰ ਕਿਉਂਕਿ ਅਸੀਂ ਪਿੱਛੇ ਫਿਰੋਜ਼ਪੁਰ ਤਰਨਤਾਰਨ ਅਤੇ ਅਜਨਾਲਾ ਡੇਰਾ ਬਾਬਾ ਨਾਨਕ ਰਮਦਾਸ ਇਹਨਾਂ ਸਾਰੇ ਇਲਾਕਿਆਂ ਦੇ ਵਿੱਚ ਜਿਹੜਾ ਜਾ ਕੇ ਆਏ ਆ ਤੇ ਸਾਰੇ ਕਿਤੇ ਹੀ ਜਿਹੜਾ ਨੌਜਵਾਨ ਆ ਸਾਡਾ ਪੰਜਾਬ ਦਾ ਉਹ ਡਟਿਆ ਹੋਇਆ ਵਾ ਹਰ ਕੈਂਪ ਦੇ ਵਿੱਚ ਡਟੇ ਹੋਏ ਨੇ ਵੱਖ-ਵੱਖ ਸੰਸਥਾਵਾਂ ਵੱਲੋਂ ਜਿਹੜੇ ਕੈਂਪ ਲਾਏ ਗਏ ਨੇ ਤੇ ਉਹਦੇ ਵਿੱਚ ਸਭ ਤੋਂ ਵੱਧ ਨੌਜਵਾਨ ਕੰਮ ਕਰ ਰਹੇ ਨੇ ਸੋ ਇਹ ਇਹ ਜੋ ਵੀ ਇਹਨਾਂ ਹਾਲਾਤਾਂ ਦੇ ਵਿੱਚ ਲੋਕਾਂ ਨੂੰ ਰਾਸ਼ਨ ਪਹੁੰਚਾਉਣ ਦੇ ਵਿੱਚ ਉੱਥੇ ਚਾਹੇ ਪਸ਼ੂਆਂ ਨੂੰ ਚਾਰਾ ਪਹੁੰਚਾਉਣ ਦੇ ਵਿੱਚ ਤੇ ਜੋ ਵੀ ਲੋੜਾਂ ਹੈਗੀਆਂ ਨੇ ਉਹ ਪੂਰੀਆਂ ਕਰਨ ਦੇ ਵਿੱਚ ਨੌਜਵਾਨ ਬਹੁਤ ਵਧੀਆ ਟੰਗ ਦੇ ਨਾਲ ਬੜੀ ਡੈਡੀਕੇਸ਼ਨ ਦੇ ਨਾਲ ਅਸੀਂ ਦੇਖਿਆ ਕਿ ਟੀਮਾਂ ਕੰਮ ਕਰ ਰਹੀਆਂ ਨੇ ਤੁਸੀਂ ਗੱਲ ਕੀਤੀ ਸੈਸ਼ਨ ਬੁਲਾਉਣ ਦੀ ਵੀ ਵਿਧਾਸਪਾ ਸੈਸ਼ਨ ਬੁਲਾ ਕੇ ਜੋ ਕਮੀਆਂ ਨੇ ਕਿਤੇ ਉਹਦੇ ਬਾਰੇ ਖੜਾ ਕੀਤਾ ਤੇ ਕੋਈ ਇੱਕ ਸਪੈਸ਼ਲ ਸੈਸ਼ਨ ਆ ਜਿਹੜਾ ਸਰਕਾਰ ਨੂੰ ਬੁਲਾਉਣਾ ਚਾਹੀਦਾ ਤਾਂ ਜੋ ਸਿਰਫ ਖੜਾ ਤੇ ਡਿਬੇਟ ਹੋਵੇ ਕਿੱਥੇ ਕਮੀਆਂ ਰਹੀਆਂ ਨੇ ਤੇ ਉਹਦੇ ਕਾਰਨ ਕੀ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਅਸੀਂ ਜਿਹੜੇ ਪੰਜਾਬ ਦੇ ਕਿਸਾਨ ਨੇ ਉਹਨਾਂ ਦੀ ਫਸਲ ਨੂੰ ਉਹਨਾਂ ਦੇ ਘਰਾਂ ਨੂੰ ਉਹਨਾਂ ਦੇ ਮਾਲ ਡੰਗਰ ਨੂੰ ਪਸ਼ੂਆਂ ਨੂੰ ਅਸੀਂ ਕਿਵੇਂ ਬਚਾ ਸਕਦੇ ਹਾਂ ਖੜਾ ਤੋਂ ਕਿਉਂਕਿ ਅ ਪਿਛਲੇ ਕੁਝ ਸਾਲਾਂ ਦੇ ਵਿੱਚ ਹੀ ਦੋ ਤਿੰਨ ਵਾਰ ਜਿਹੜਾ ਭਾਰੀ ਨੁਕਸਾਨ ਹੋਇਆ 23 ਦੇ ਵਿੱਚ ਵੀ ਪਾਣੀ ਆਇਆ ਤੇ ਉਹਦੇ ਨਾਲ ਹੀ ਆ ਹੁਣ ਜਦੋਂ 25 ਦੇ ਵਿੱਚ ਵੀ ਆਇਆ ਪਹਿਲਾਂ 19 ਦੇ ਵਿੱਚ ਵੀ ਪਾਣੀ ਆਇਆ ਕਾਫੀ ਇਲਾਕਿਆਂ ਦੇ ਵਿੱਚ ਸੋ ਤਿੰਨ ਤਿੰਨ ਵਾਰ ਫਸਲ ਜਿਹੜੀ ਖਰਾਬ ਹੋ ਗਈ ਉਹਦੇ ਨਾਲ ਹੀ ਜਿਹੜੀ ਸਭ ਤੋਂ ਵੱਡੀ ਮੰਗ ਆ ਹੁਣ ਕਿਸਾਨਾਂ ਦੇ ਵੀ ਜਿਹੜੀ ਜਿਹੜਾ ਰੇਤਾ ਜਿਹੜੀ ਸਿਲਟ ਜਿਹੜੀ ਇਹ ਬੰਨਾ ਦਾ ਦਰਿਆ ਦੇ ਹਟਣਾ ਆਉਂਦੀ ਆ ਕਿ ਉਹ ਚੱਕਣ ਦਾ ਅਧਿਕਾਰ ਆ ਜਿਹੜਾ ਕਿਸਾਨਾਂ ਨੂੰ ਮਿਲਣਾ ਚਾਹੀਦਾ ਕਿਉਂਕਿ ਉਹਨਾਂ ਦੀ ਜਮੀਨਾਂ ਖਰਾਬ ਹੁੰਦੀਆਂ ਨੇ ਤੇ ਉਹ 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 ਤੁਹਾਨੂੰ ਹੱਥ ਨਹੀਂ ਲਾ ਸਕਦੇ ਉਹ ਇਹਦੇ ਤੇ ਪੂਰਾ ਜਿਹੜਾ ਵਿਧਾਨ ਸਭਾ ਦਾ ਇੱਕ ਜਿਹੜਾ ਸੈਸ਼ਨ ਸਪੈਸ਼ਲ ਸੈਸ਼ਨ ਬਣਾਉਣਾ ਚਾਹੀਦਾ ਉੱਥੇ ਡਿਬੇਟ ਹੋਣੀ ਚਾਹੀਦੀ ਆ ਤੇ ਉਹਦੇ ਕੀ ਕਾਰਨ ਰਹੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਕਿਵੇਂ ਅਸੀਂ ਪੰਜਾਬ ਦੀ ਕਿਸਾਨੀ ਨੂੰ ਉਹਨਾਂ ਦੀਆਂ ਜ਼ਮੀਨਾਂ ਨੂੰ ਉਹਨਾਂ ਦੀ ਫਸਲਾਂ ਨੂੰ ਅਸੀਂ ਕਿਵੇਂ ਖੜਾ ਤੋਂ ਬਚਾ ਸਕਦੇ ਹਾਂ ਤੇ ਤੇ ਸਾਰਾ ਵਿਚਾਰ ਹੋਣਾ ਚਾਹੀਦਾ ਜੋ ਬੰਦ ਦੇ ਹਾਲਾਤ ਨੇ ਤੇ ਕਾਫੀ ਉੱਥੇ ਬੰਦ ਟੁੱਟਣ ਦਾ ਖਤਰਾ ਬਣਿਆ ਹੋਇਆ ਸੀ ਕਈ ਦਿਨਾਂ ਤੋਂ ਲੇਕਿਨ ਇਸ ਇਲਾਕੇ ਦੇ ਨੌਜਵਾਨਾਂ ਨੇ ਖਾਸ ਤੌਰ ਤੇ ਮੈਂ ਦੇਖਿਆ ਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਉੱਥੇ ਨੌਜਵਾਨ ਕੰਮ ਕਰ ਰਹੇ ਨੇ ਜੋਸ਼ ਨੌਜਵਾਨਾਂ ਦੇ ਵਿੱਚ ਦੇਖਿਆ ਤੇ ਉਹ ਹੈਰਾਨੀਜਨਕਾ ਕਿ ਪੰਜਾਬ ਦੇ ਨੌਜਵਾਨਾਂ ਨੂੰ ਬੜਾ ਬਦਨਾਮ ਕੀਤਾ ਗਿਆ ਲੇਕਿਨ ਕਿਸ ਢੰਗ ਦੇ ਨਾਲ ਉੱਥੇ ਨੌਜਵਾਨ ਕਈ ਦਿਨਾਂ ਤੋਂ ਕੰਮ ਕਰ ਰਹੇ ਆ ਦਿਨ ਰਾਤ ਤੇ ਉਹ ਨੌਜਵਾਨਾਂ ਦੀ ਮਿਹਨਤ ਸਦਕਾ ਜਿਹੜਾ ਬੰਨ ਟੁੱਟਣ ਤੋਂ ਬਚਿਆ ਉਹ ਉੱਥੇ ਸੈਂਕੜੇ ਟਰਾਲੀਆਂ ਤੇ ਹਜ਼ਾਰਾਂ ਦੀ ਗਿਣਤੀ 'ਚ ਨੌਜਵਾਨ ਕੋਈ ਉੱਥੇ ਬੋਰੀਆਂ ਭਰ ਰਹੇ ਨੇ ਮਿੱਟੀ ਦੀਆਂ ਕੋਈ ਉੱਥੇ ਬੋਰੀਆਂ ਬੰਨ ਦੇ ਉੱਪਰ ਲਾ ਰਹੇ ਨੇ ਸੋ ਉਹ ਸਾਰੇ ਲੱਗੇ ਹੋਏ ਲੰਗਰ ਲੱਗੇ ਹੋਏ ਨੇ ਉੱਥੇ ਚਾਹ ਦੇ ਲੰਗਰ ਲੱਗੇ ਨੇ ਸ਼ਾਧਿਆ ਦੇ ਲੰਗਰ ਲੱਗੇ ਹੋਏ ਨੇ ਸმო ਇਤੋਂ ਤੱਕ ਕਿ ਡੀਜ਼ਲ ਦੇ ਲੰਗਰ ਲੱਗੇ ਹੋਏ ਨੇ ਸੋ ਇਹ ਇਹ ਜਜ਼ਬਾ ਜਿਹੜਾ ਦੇਖਣ ਨੂੰ ਮਿਲਿਆ ਨੌਜਵਾਨਾਂ ਦੇ ਵਿੱਚ ਮੈਂ ਸਮਝਦਾ ਕਿ ਕਿ ਅੱਜ ਵੀ ਸਾਡਾ ਜਿਹੜਾ ਪੰਜਾਬ ਦਾ ਨੌਜਵਾਨ ਆ ਤੇ ਅੱਜ ਵੀ ਉਹਦੇ ਅੰਦਰ ਕੋਈ ਵੀ ਜਿਹੜੀ ਕੁਦਰਤੀ ਆਫਤ ਨਾਲ ਲੜਨ ਦਾ ਜਿਹੜਾ ਜਜ਼ਬਾ ਜਿਹੜਾ ਬਰਕਰਾਰ ਹੈਗਾ ਵਾ ਖਾਸ ਤੌਰ ਤੇ ਬੀਬੀਆਂ ਨੇ ਜਿਹੜੀਆਂ ਉਹਨਾਂ ਦਾ ਵੀ ਬਹੁਤ ਵੱਡਾ ਜਿਹੜਾ ਰੋਲ ਰਿਹਾ ਸਾਡੇ ਨੌਜਵਾਨ ਸਭ ਮਨਰਾਜ ਸਿੰਘ ਲਵਾਨਗੜ੍ਹ ਅਵੇ ਬੈਣੀਪਾਲ ਇਹਨਾਂ ਦੀ ਟੀਮਾਂ ਉੱਥੇ ਕੰਮ ਕਰ ਰਹੀਆਂ ਨੇ ਜੁਗਰਾਜ ਸਿੰਘ ਮੰਡਨ ਉਹਨਾਂ ਦੀਆਂ ਟੀਮਾਂ ਕਰ ਰਹੀਆਂ ਨੇ ਟੀਮਾਂ ਬੈਰਸਾਲ ਇਹਨਾਂ ਦੀਆਂ ਟੀਮਾਂ ਨੇ ਜਿਹੜੀਆਂ ਸਾਰੀਆਂ ਉੱਥੇ ਕੰਮ ਕਰ ਰਹੀਆਂ ਨੇ ਸਾਡੇ ਬੱਬਲੂ ਲੋਪੋ ਜੀ ਉਹਨਾਂ ਦੀ ਟੀਮ ਸਾਰੀ ਕੰਮ ਕਰ ਰਹੀ ਆ ਸਾਡੇ ਰੂਬੀ ਮਾਛੀਵਾੜਾ ਜੀ ਇਹ ਸਾਰੀ ਜਿਹੜੇ ਉੱਥੇ ਪੂਰੀ ਟੀਮਾਂ ਜਿਹੜੀਆਂ ਕਈ ਦਿਨਾਂ ਤੋਂ ਲੱਗੀਆਂ ਹੋਈਆਂ ਨੇ ਸੋ ਨੌਜਵਾਨਾਂ ਦੀ ਬਿਨ ਸਰਗਾ ਇਥੋਂ ਤੱਕ ਪਤਾ ਲੱਗਿਆ ਕਿ ਫਤੇਗੜ ਸਾਹਿਬ ਤੋਂ ਖੰਨੇ ਤੋਂ ਵੀ ਜਿਹੜੇ ਵੱਡੀ ਗਿਣਤੀ 'ਚ ਨੌਜਵਾਨ ਆਏ ਨੇ ਸੋ ਅੱਜ ਮੈਂ ਆਪਣੇ ਵੱਲੋਂ ਵੀ ਉੱਥੇ ਕੋਈ ਡੀਜ਼ਲ ਦਾ ਕੰਮ ਚੱਲ ਰਿਹਾ 2 ਲੱਖ ਰੁਪਏ ਦਾ ਜਿਹੜਾ ਡੀਜ਼ਲ ਹੈਗਾ ਉੱਥੇ ਅਸੀਂ ਜਿਹੜਾ ਆਪਣੇ ਵੱਲੋਂ ਵੀ ਨਿੱਜੀ ਕਮਾਈ ਦੇ ਵਿੱਚੋਂ ਵੀ ਉੱਥ ਤੇ ਹੋਰ ਵੀ ਜੋ ਸਾਨੂੰ ਹੁਕਮ ਕਰੋ ਸੰਗਤ ਤਾਂ ਹਰ ਤਰ੍ਹਾਂ ਦੀ ਮਦਦ ਕਰਾਂਗੇ ਕੀ ਤੁਹਾਨੂੰ ਬਿਲਾ ਦੇ ਹੜਾ ਨਹੀਂ ਚੱਲੀ ਕੀ ਕੀ ਬੰਦ ਕਰਾਈ ਹੈ ਜੀ ਸਰਕਾਰ ਨੂੰ ਕੀ ਕਿ ਕੋਈ ਨਾਕਾਮੀ ਜ਼ਾਹਰ ਹੈ ਜਾਂ ਕੀ ਪ੍ਰੋਬਲਮਾਂ ਬੰਦਰ ਕੋਈ ਕਮੀ ਸਾਹਮਣੇ ਆਈ ਹੈ ਦੇਖੋ ਜਦੋਂ ਆਪੋ ਸੀਜ਼ਨ ਹੁੰਦਾ ਉਸ ਸਮੇਂ ਜਿਹੜੇ ਇਹ ਬੰਨਾਂ ਇਹਨਾਂ ਦਾ ਧਿਆਨ ਰੱਖਣਾ ਇਹਨਾਂ ਨੂੰ ਮਜ਼ਬੂਤ ਕਰਨਾ ਕਿੱਥੇ ਟੱਕਰ ਟੱਕਰਾਂ ਬਣਦੀ ਲੋੜ ਹੈਗੀ ਆ ਵੀ ਜਿੱਥੋਂ ਜਿੱਥੋਂ ਬੰਨ ਕਮਜ਼ੋਰ ਹੈਗਾ ਤੇ ਉਹਦੇ ਨਾਲ ਹੀ ਨਾ ਦੇਖਿਆ ਜਿਹੜਾ ਦਰਿਆ ਵਾ ਹੁਣ ਇਹ ਖੰਡਿਆਲੇ ਪਾਸੇ ਚੱਲ ਰਿਹਾ ਉੱਪਰਲੇ ਪਾਸੇ ਜ਼ਿਆਦਾ ਵਿਚਾਲੇ ਉੱਚੀ ਆ ਜ਼ਮੀਨ ਤੇ ਸਾਈਡਾਂ ਤੇ ਮਾਈਨਿੰਗ ਹੋਈ ਹੋਈ ਆ ਇਹਦੇ ਕਰਕੇ ਇਹ ਬਨ ਟੁੱਟਣ ਦੇ ਜਿਹੜੇ ਖਤਰੇ ਮਾਈਨਿੰਗ ਕਰਕੇ ਵਧੇ ਹੋਏ ਨੇ ਸੋ ਇਹੀ ਜੇ ਵਿਚਾਲਿਓਂ ਜਿਹੜੀ ਮਿੱਟੀ ਚੱਕ ਕੇ ਸਾਈਡਾਂ ਤੇ ਸਾਈਡਾਂ ਉੱਚੀਆਂ ਹੋਣ ਵਿਚਾਲਲਾ ਨੀਵਾ ਹੋਵੇ ਪੋਰਸ਼ਨ ਤਾਂ ਇਹ ਬਨ ਰੁੱਟਣ ਦਾ ਖਤਰਾ ਜਿਹੜਾ ਬਹੁਤ ਘਟ ਜਾਂਦਾ ਸੋ ਦੇ ਨਾਲ ਹੀ ਇਸ ਵਾਰ ਪਤਾ ਸੀ ਵੀ ਇੰਨੀ ਜ਼ਿਆਦਾ ਬਰਸਾਤ ਹੋਣੀ ਆ ਉਹ ਤਾਂ ਨੇਟ ਤੇ ਸਾਰਾ ਕੁਝ ਆ ਜਾਂਦਾ ਤੇ ਸਰਕਾਰ ਨੂੰ ਚਾਹੀਦਾ ਸੀ ਕਿ ਪਹਿਲਾਂ ਹੀ ਸਮੇਂ ਸਿਰ ਪਾਣੀ ਜਿਹੜਾ ਡੈਮਾਂ ਦੇ ਵਿੱਚੋਂ ਘਟਾ ਲਿਆ ਜਾਂਦਾ ਤਾਂ ਜੋ ਇਸ ਤਰ੍ਹਾਂ ਦੇ ਹਾਲਾਤ ਨਾ ਬਣਦੇ ਤੇ ਅੱਜ ਕਰੋੜਾਂ ਅਰਬਾਂ ਦਾ ਨੁਕਸਾਨ ਆ ਜਿਹੜਾ ਸੂਚੇ ਪੰਜਾਬ ਦੇ ਅੰਦਰ ਕਿਉਂਕਿ ਅਸੀਂ ਪਿੱਛੇ ਫਿਰੋਜ਼ਪੁਰ ਤਰਨਤਾਰਨ ਅਤੇ ਅਜਨਾਲਾ ਡੇਰਾ ਬਾਬਾ ਨਾਨਕ ਰਮਦਾਸ ਇਹਨਾਂ ਸਾਰੇ ਇਲਾਕਿਆਂ ਦੇ ਵਿੱਚ ਜਿਹੜਾ ਜਾ ਕੇ ਆਏ ਆ ਤੇ ਸਾਰੇ ਕਿਤੇ ਹੀ ਜਿਹੜਾ ਨੌਜਵਾਨ ਆ ਸਾਡਾ ਪੰਜਾਬ ਦਾ ਉਹ ਡਟਿਆ ਹੋਇਆ ਵਾ ਹਰ ਕੈਂਪ ਦੇ ਵਿੱਚ ਡਟੇ ਹੋਏ ਨੇ ਵੱਖ-ਵੱਖ ਸੰਸਥਾਵਾਂ ਵੱਲੋਂ ਜਿਹੜੇ ਕੈਂਪ ਲਾਏ ਗਏ ਨੇ ਤੇ ਉਹਦੇ ਵਿੱਚ ਸਭ ਤੋਂ ਵੱਧ ਨੌਜਵਾਨ ਕੰਮ ਕਰ ਰਹੇ ਨੇ ਸੋ ਇਹ ਇਹ ਜੋ ਵੀ ਇਹਨਾਂ ਹਾਲਾਤਾਂ ਦੇ ਵਿੱਚ ਲੋਕਾਂ ਨੂੰ ਰਾਸ਼ਨ ਪਹੁੰਚਾਉਣ ਦੇ ਵਿੱਚ ਉੱਥੇ ਚਾਹੇ ਪਸ਼ੂਆਂ ਨੂੰ ਚਾਰਾ ਪਹੁੰਚਾਉਣ ਦੇ ਵਿੱਚ ਤੇ ਜੋ ਵੀ ਲੋੜਾਂ ਹੈਗੀਆਂ ਨੇ ਉਹ ਪੂਰੀਆਂ ਕਰਨ ਦੇ ਵਿੱਚ ਨੌਜਵਾਨ ਬਹੁਤ ਵਧੀਆ ਟੰਗ ਦੇ ਨਾਲ ਬੜੀ ਡੈਡੀਕੇਸ਼ਨ ਦੇ ਨਾਲ ਅਸੀਂ ਦੇਖਿਆ ਕਿ ਟੀਮਾਂ ਕੰਮ ਕਰ ਰਹੀਆਂ ਨੇ ਤੁਸੀਂ ਗੱਲ ਕੀਤੀ ਸੈਸ਼ਨ ਬੁਲਾਉਣ ਦੀ ਵਿਧਾਨ ਸਭਾ ਸੈਸ਼ਨ ਬੁਲਾ ਕੇ ਜੋ ਕਮੀਆਂ ਨੇ ਕਿਤੇ ਉਹਦੇ ਬਾਰੇ কথা ਕੀਤੀ ਤੇ ਕੋਈ ਇੱਕ ਸਪੈਸ਼ਲ ਸੈਸ਼ਨ ਆ ਜਿਹੜਾ ਸਰਕਾਰ ਨੂੰ ਬੁਲਾਉਣਾ ਚਾਹੀਦਾ ਤਾਂ ਜੋ ਸਿਰਫ ਖੜਾ ਤੇ ਡਿਬੇਟ ਹੋਵੇ ਕਿੱਥੇ ਕਮੀਆਂ ਰਹੀਆਂ ਨੇ ਤੇ ਉਹਦੇ ਕਾਰਨ ਕੀ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਅਸੀਂ ਜਿਹੜੇ ਪੰਜਾਬ ਦੇ ਕਿਸਾਨ ਨੇ ਉਹਨਾਂ ਦੀ ਫਸਲ ਨੂੰ ਉਹਨਾਂ ਦੇ ਘਰਾਂ ਨੂੰ ਉਹਨਾਂ ਦੇ ਮਾਲ ਡੰਗਰ ਨੂੰ ਪਸ਼ੂਆਂ ਨੂੰ ਅਸੀਂ ਕਿਵੇਂ ਬਚਾ ਸਕਦੇ ਹਾਂ ਖੜਾ ਤੋਂ ਕਿਉਂਕਿ ਅ ਪਿਛਲੇ ਕੁਝ ਸਾਲਾਂ ਦੇ ਵਿੱਚ ਹੀ ਦੋ ਤਿੰਨ ਵਾਰ ਜਿਹੜਾ ਭਾਰੀ ਨੁਕਸਾਨ ਹੋਇਆ 23 ਦੇ ਵਿੱਚ ਵੀ ਪਾਣੀ ਆਇਆ ਤੇ ਉਹਦੇ ਨਾਲ ਹੀ ਆ ਹੁਣ ਜਦੋਂ 25 ਦੇ ਵਿੱਚ ਵੀ ਆਇਆ ਪਹਿਲਾਂ 19 ਦੇ ਵਿੱਚ ਵੀ ਪਾਣੀ ਆਇਆ ਕਾਫੀ ਇਲਾਕਿਆਂ ਦੇ ਵਿੱਚ ਸੋ ਤਿੰਨ ਤਿੰਨ ਵਾਰ ਫਸਲ ਜਿਹੜੀ ਖਰਾਬ ਹੋ ਗਈ ਉਹਦੇ ਨਾਲ ਹੀ ਜਿਹੜੀ ਸਭ ਤੋਂ ਵੱਡੀ ਮੰਗ ਆ ਹੁਣ ਕਿਸਾਨਾਂ ਦੇ ਵੀ ਜਿਹੜੀ ਜਿਹੜਾ ਰੇਤਾ ਜਿਹੜੀ ਸਿਲਟ ਜਿਹੜੀ ਇਹ ਬੰਨਾ ਦਾ ਦਰਿਆ ਦੇ ਹੱਟਣਾ ਆਉਂਦੀ ਆ ਕਿ ਉਹ ਚੱਕਣ ਦਾ ਅਧਿਕਾਰ ਆ ਜਿਹੜਾ ਕਿਸਾਨਾਂ ਨੂੰ ਮਿਲਣਾ ਚਾਹੀਦਾ ਕਿਉਂਕਿ ਉਹਨਾਂ ਦੀ ਜਮੀਨਾਂ ਖਰਾਬ ਹੁੰਦੀਆਂ ਨੇ ਤੇ ਉਹ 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 ਨੂੰ ਹੱਥ ਨਹੀਂ ਲਾ ਸਕਦੇ ਉਹ ਇਹ ਤੇ ਪੂਰਾ ਜਿਹੜਾ ਵਿਧਾਨ ਸਭਾ ਦਾ ਇੱਕ ਜਿਹੜਾ ਸੈਸ਼ਨ ਸਪੈਸ਼ਲ ਸੈਸ਼ਨ ਬਣਾਉਣਾ ਚਾਹੀਦਾ ਉੱਥੇ ਡਿਬੇਟ ਹੋਣੀ ਚਾਹੀਦੀ ਆ ਤੇ ਉਹਦੇ ਕੀ ਕਾਰਨ ਰਹੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਕਿਵੇਂ ਅਸੀਂ ਪੰਜਾਬ ਦੀ ਕਿਸਾਨੀ ਨੂੰ ਉਹਨਾਂ ਦੀਆਂ ਜ਼ਮੀਨਾਂ ਨੂੰ ਉਹਨਾਂ ਦੀ ਫਸਲਾਂ ਨੂੰ ਅਸੀਂ ਕਿਵੇਂ ਖੜਾ ਤੋਂ ਬਚਾ ਸਕਦੇ ਹਾਂ ਤੇ ਤੇ ਸਾਰਾ ਵਿਚਾਰ ਹੋਣਾ ਚਾਹੀਦਾ ਜੀ